ਭਾਜਪਾ ਹਾਈਕਮਾਨ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਥਾਪੇ ਗਏ ਨਵ ਨਿਯੁਕਤ ਪ੍ਰਧਾਨ ਸ਼ਬੀਰ ਰਾਜਨ ਦੀ ਤਾਜਪੋਸ਼ੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਭਾਜਪਾ ਦੇ Punjab ਪ੍ਰਧਾਨ ਅਸ਼ਵਨੀ ਸ਼ਰਮਾ, ਭਾਜਪਾ ਆਗੂ ਫਤਿਹ ਜੰਗ ਸਿੰਘ ਬਾਜਵਾ ਅਤੇ ਜ਼ਿਲ੍ਹੇ ਦੇ ਸਾਰੇ ਮੰਡਲ ਪ੍ਰਧਾਨ ਮੌਜੂਦ ਰਹੇ। ਇਸ ਮੌਕੇ ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਮੁੱਖ ਮੰਤਰੀ Punjab ਤੇ ਸ਼ਬਦੀ ਹਮਲੇ ਕੀਤੇ ਅਤੇ ਮੁੱਖ ਮੰਤਰੀ Punjab ਦੇ ਵੱਲੋਂ ਗੋਲਖਾਂ ਨੂੰ ਲੈ ਕੇ ਦਿੱਤੇ ਗਏ ਬਿਆਨ ਤੇ ਵੀ ਰਾਜਨੀਤਿਕ ਅਤੇ ਧਾਰਮਿਕ ਮਸਲੇ ਤੇ ਗਲਤ ਬਿਆਨਬਾਜ਼ੀ ਉਹਨਾਂ ਨੇ ਕਿਹਾ ਹੈ ਕਿ ਨਹੀਂ ਕਰਨੀ ਚਾਹੀਦੀ, ਜਿਸ ਕਰਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਸ਼ਿਵਵੀਰ ਰਾਜਨ, ਜਿਹੜੇ ਕਿ ਪਾਰਟੀ ਦੇ ਅਲੱਗ-ਅਲੱਗ ਅਹੁਦਿਆਂ ਤੇ ਉਹਨਾਂ ਨੇ ਪਹਿਲਾਂ ਵੀ ਕੰਮ ਕੀਤਾ ਹੈ, ਪਾਰਟੀ ਦੇ ਯੂਥ ਵਿੰਗ ਦੇ ਯੁਵਾ ਮੋਰਚਾ ਦੇ Punjab ਦੇ ਅਧਿਅਕਸ਼ ਰਹੇ ਦੋ ਵਾਰ ਔਰ ਪਾਰਟੀ ਨੇ ਜੋ ਵੀ ਕੋਈ ਜ਼ਿੰਮੇਵਾਰੀ ਦਿੱਤੀ ਹੈ, ਉਹਦੇ ਤੇ ਪੂਰਾ ਖਰਾ ਉਤਰੇ ਨੇ। ਪਾਰਟੀ ਨੇ ਗੁਰਦਾਸਪੁਰ ਦਾ ਜ਼ਿਲ੍ਹਾ ਅਧਿਅਕਸ਼ ਉਹਨਾਂ ਨੂੰ ਬਣਾਇਆ ਦੁਬਾਰਾ ਔਰ ਅੱਜ ਤੋਂ ਉਹਨਾਂ ਨੇ ਆਪਣਾ ਕਾਰੋਬਾਰ ਸੰਭਾਲਣਾ ਹੈ ਔਰ ਉਹਨਾਂ ਦੇ ਇਸ ਕਾਰਜਕ੍ਰਮ ਦੇ ਅੰਦਰ ਸਵਾਗਤ ਦੇ ਲਈ ਉਹਨਾਂ ਦੇ ਕਾਰਜਕ੍ਰਮ ਰੱਖਿਆ ਕਾਰਜਕਰਤਾ ਨੇ, ਉਹਦੇ ਅੰਦਰ ਮੇਰੀ ਸ਼ਮੂਲੀਅਤ ਹੋਈ ਹੈ ਔਰ ਸ਼ੁਭ ਕਾਮਨਾਵਾਂ ਦੇਣ ਆਇਆ। ਔਰ ਮੈਨੂੰ ਉਮੀਦ ਹੈ ਕਿ ਸ਼ਿਵਵੀਰ ਰਾਜਨ ਸਭ ਨੂੰ ਨਾਲ ਲੈ ਕੇ ਪਾਰਟੀ ਦੀ ਰੀਤੀ ਨੀਤੀ ਘਰ ਤੱਕ ਪੁੱਜੇ, ਨਰਿੰਦਰ ਮੋਦੀ ਦੁਆਰਾ ਕੀਤੇ Punjab ਨਾਲ ਸੰਬੰਧਿਤ ਔਰ ਸਾਮਾਨਿਆ ਜਨਮਾਨਸ ਨਾਲ ਸੰਬੰਧਿਤ ਜਿੰਨੇ ਵੀ ਮੁੱਦੇ ਹੈ, ਉਹ ਘਰ ਘਰ ਲੈ ਕੇ ਜਾਏਗਾ ਔਰ ਪਾਰਟੀ ਨੂੰ ਮਜ਼ਬੂਤੀ ਮਿਲੇਗੀ। Punjab 'ਚ ਸਰਕਾਰ ਹੈ ਕਿਆ? ਮੈਨੂੰ ਤਾਂ ਲੱਗਦਾ ਕਿ Punjab 'ਚ 10 ਮਹੀਨੇ ਦੀ ਕੋਈ ਸਰਕਾਰ ਨਹੀਂ ਹੈ। ਇਹ ਉਹ ਸਰਕਾਰ ਹੈ ਜਿਹੜੀ ਨਾ ਮਹਿਸੂਸ ਹੋ ਰਹੀ ਹੈ, ਨਾ ਦਿਖ ਰਹੀ ਹੈ। ਇਹ ਕੇਵਲ ਵਿਗਿਆਪਨਾਂ 'ਚ, ਬੋਰਡਾਂ ਦੇ ਮਾਧਿਅਮ ਦੇ ਨਾਲ ਰੋਲੇ ਰੱਪੇ ਦੀ ਸਰਕਾਰ ਹੈ। ਅੱਜ Punjab ਦੇ ਅੰਦਰ ਕਾਨੂੰਨ ਪੂਰੀ ਤਰ੍ਹਾਂ ਸਮਾਪਤ ਹੋ ਚੁੱਕਿਆ। Punjab 'ਚ ਕਾਨੂੰਨ ਦਾ ਨਹੀਂ, ਗੈਂਗਸਟਰਾਂ ਦਾ ਰਾਜ ਹੈ, ਫਿਰੌਤੀ ਮੰਗਣ ਵਾਲਿਆਂ ਦਾ ਰਾਜ ਹੈ, Punjab ਦੇ ਅਮਨ ਤੇ ਸ਼ਾਂਤੀ ਨੂੰ ਭੰਗ ਕਰਨ ਵਾਲਿਆਂ ਦਾ ਰਾਜ ਹੈ। ਉਹ ਇਹ ਸਰਕਾਰ ਚੁੱਪ ਕਰਕੇ ਬੈਠੀ ਹੈ।
ਐਸਜੀਪੀਸੀ ਮੈਂਬਰਾਂ ਦੇ ਵੱਲੋਂ ਅੱਜ ਮੰਗ ਪੱਤਰ ਦਿੱਤੇ ਗਏ ਨੇ ਡੀਸੀਆਂ ਨੂੰ, ਡੀਸੀ ਗੁਰਦਾਸਪੁਰ ਤੱਕ। ਉਹਨਾਂ ਨੇ ਕਿਹਾ ਵੀ ਜਿਹੜਾ ਮੁੱਖ ਮੰਤਰੀ Punjab ਆ, ਉਸ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਵਾ ਗੋਲਕਾਂ ਨੂੰ ਲੈ ਕੇ ਵੀ ਕੋਈ ਵੀ ਸੰਗਤ ਜਿਹੜੀ ਆ ਗੋਲਕਾਂ ਦੇ ਵਿੱਚ ਪੈਸੇ ਨਾ ਪਾਵੇ, ਠੀਕ ਹੈ?
ਗੋਲਕਾਂ ਚੁੱਕ ਦਿੱਤੀਆਂ।
ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਐਸਾ ਕਿ ਧਾਰਮਿਕ ਮਾਮਲਿਆਂ ਤੇ ਦੂਰੀ ਬਣਾ ਕੇ ਰੱਖਣਾ ਚਾਹੀਦਾ ਹੈ ਔਰ ਆਸਥਾ ਨਾਲ ਜੁੜੇ ਹੋਏ ਮੁੱਦੇ ਆਸਥਾ ਨਾਲ ਜੁੜੇ ਹੋਏ ਲੋਕਾਂ ਨੂੰ ਹੀ ਸੁਲਝਾਉਣੇ ਚਾਹੀਦੇ ਆ। ਔਰ ਮੈਨੂੰ ਲੱਗਦਾ ਕਿ ਐਸੀ ਕੋਈ ਵੀ ਟਿੱਪਣੀ ਕਿਸੇ ਵੀ ਪੱਧਰ ਤੋਂ ਨਹੀਂ ਆਣੀ ਚਾਹੀਦੀ ਜਿਹੜੀ ਇਹ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਏ।
ਪਹਿਲਾਂ ਸਰਕਾਰ ਦੇ ਵੱਲੋਂ ਐਨਓਸੀਆਂ ਤੇ ਰੋਕ ਲਾ ਦਿੱਤੀ ਗਈ, ਹੁਣ ਐਨਓਸੀਆਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਨੇ।
ਕਾਹਦੀਆਂ?
ਜਿਹੜੀਆਂ ਪ੍ਰਾਪਰਟੀਆਂ ਦੀਆਂ ਜੀ।
ਦੇਖੋ, ਮੈਂ ਤਾਂ ਇਹ ਕਹਿ ਰਿਹਾ ਨਾ,
ਪਾਲਿਸੀਆਂ ਨੂੰ ਲੈ ਕੇ ਕੋਈ ਇਹਨਾਂ ਦੇ ਕੋਈ
ਐਸਾ ਹੈ ਕਿ ਸਰਕਾਰ ਕੋਲ ਕੋਈ ਬਲੂ ਪ੍ਰਿੰਟ ਨਹੀਂ ਹੈ, ਕਿਉਂਕਿ ਪੰਜਾਬੀਆਂ ਨੇ ਵੋਟਾਂ ਪਾਈਆਂ ਮਾਨ ਸਾਹਿਬ ਨੂੰ, ਲੇਕਿਨ ਸਰਕਾਰ ਮਾਨ ਸਾਹਿਬ ਨਹੀਂ ਚਲਾ ਰਹੇ।
ਸਰਕਾਰ ਚੱਲ ਰਹੀ ਹੈ ਦਿੱਲੀਓਂ, ਨਾ ਉਹ Punjab ਨੂੰ ਸਮਝਦੇ ਨੇ, ਨਾ Punjab ਦੀਆਂ ਸਮੱਸਿਆਵਾਂ ਨੂੰ ਸਮਝਦੇ ਨੇ। ਉਹ Punjab ਨੂੰ ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦੇ ਨੇ ਔਰ ਦਿੱਲੀ 'ਚ ਜਿਸ ਤਰੀਕੇ ਨਾਲ ਉਹਨਾਂ ਦਾ ਭ੍ਰਸ਼ਟਾਚਾਰੀ ਚਿਹਰਾ ਔਰ ਦੋਹਰੇ ਮਾਪਦੰਡ ਇਸ ਪਾਰਟੀ ਦੇ ਸਾਹਮਣੇ ਆਏ ਨੇ, Aam Aadmi Party ਦੇ, ਅੱਜ ਪੂਰੇ ਦੇਸ਼ ਦੇ ਅੰਦਰ ਉਹ ਬੇਨਕਾਬ ਹੋ ਚੁੱਕੇ ਨੇ ਕਿ ਇਹ ਕੇਵਲ ਔਰ ਕੇਵਲ ਵਿਗਿਆਪਨ ਦੇ ਆਧਾਰ ਦੇ ਉੱਤੇ ਚੱਲਣ ਵਾਲੀ ਪਾਰਟੀ ਹੈ।
ਜੀਰਾ ਫੈਕਟਰੀ ਨੂੰ ਲੈ ਕੇ ਕੀ ਕਹੋਗੇ? ਜੀਰਾ ਫੈਕਟਰੀ ਨੂੰ ਲੈ ਕੇ ਜਿਹੜੇ ਅਜੇ ਵੀ ਜਿਹੜੇ ਪ੍ਰਦਰਸ਼ਨ ਕਰ ਰਹੇ ਜੀ ਜੀਰਾ ਫੈਕਟਰੀ ਦੇ ਖਿਲਾਫ।
ਉਹ ਮੈਨੂੰ ਲੱਗਦਾ ਹੈ ਕਿ ਉਹ ਅਦਾਲਤ ਦਾ ਮਾਮਲਾ ਹੈ। ਅਦਾਲਤ ਦੇ ਕਿਸੇ ਵੀ ਮਾਮਲੇ ਦੇ ਅੰਦਰ ਪੋਲੀਟੀਕਲ ਟਿੱਪਣੀ ਨਹੀਂ ਹੋ ਸਕਦੀ।
ਤੋਂ ਪਹਿਲਾਂ ਤਾਂ ਮੈਂ ਆਪਣੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਦੁਬਾਰਾ ਵਿਸ਼ਵਾਸ ਜਤਾਇਆ। ਮੈਂ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਰਹਿੰਦਿਆਂ ਪੂਰੀ ਮਿਹਨਤ ਦੇ ਨਾਲ ਪਾਰਟੀ ਨੂੰ ਹਰ ਪਿੰਡ, ਯੂਥ ਬੂਥ ਤੱਕ ਪਹੁੰਚਾਉਣ ਦਾ ਕੰਮ ਕੀਤਾ ਵਾ ਤੇ ਮੈਂ ਸੋਚਦਾ ਜਿਹੜਾ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, 2024 ਬਹੁਤ ਅਹਿਮੀਅਤ ਉਸ ਸਾਲ ਦੀ ਕੋ ਲੋਕ ਸਭਾ ਇਲੈਕਸ਼ਨ ਆ ਰਹੀਆਂ। ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੂਰੀ ਮਿਹਨਤ ਕਰਕੇ ਜਿਹੜੀ ਪਾਰਟੀ ਆ ਉਹਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਵੱਡੀ ਲੀਡ ਤੇ ਜਿਤਾਵਾਂਗੇ।
ਵਰਕਰਾਂ ਨੂੰ ਇਕਜੁੱਟ ਕਰਨ ਦੇ ਵਾਸਤੇ ਕਿਸ ਤਰ੍ਹਾਂ ਦੀ ਰਣਨੀਤੀ ਬਣਾਈ ਗਈ ਤੁਹਾਡੇ ਵੱਲੋਂ?
ਮੈਂ ਬਹੁਤ ਪੁਰਾਣਾ, ਪਿਛਲੇ 20 ਸਾਲ ਤੋਂ ਕੰਮ ਕਰ ਰਿਹਾ ਵਾਂ। ਮੈਂ ਆਪਣਾ ਜਦੋਂ ਮੇਰੀ ਅਨਾਉਂਸਮੈਂਟ ਹੋਈ ਸੀ, ਸਾਰੇ ਸੀਨੀਅਰ ਜਿੰਨੇ ਸਾਡੇ ਲੀਡਰਸ ਆ ਉਹਨਾਂ ਕੋਲ ਜਾ ਕੇ ਆਸ਼ੀਰਵਾਦ ਲਿਆ ਤੇ ਜਿਹੜੇ ਯੂਥ ਨਾਲ ਮੇਰੇ ਤੋਂ 20 ਸਾਲ ਪਹਿਲਾਂ ਕੰਮ ਕਰ ਰਿਹਾ ਸੀ, ਸਾਰੇ ਮੇਰੇ ਦੋਸਤ ਮਿੱਤਰ ਆ। ਮੈਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਜਿਹੜਾ ਆਪਣਾ ਵਰਕਰਾਂ ਨੂੰ ਲਾਮਬੰਦ ਕਰਾਂਗਾ।
ਸਾਥੀ, ਇਲੈਕਸ਼ਨ ਆ ਰਹੀ ਹੈ ਜੀ ਅੱਗੇ 24 ਦੀ, ਸੰਨੀ ਦਿਓਲ ਗੈਰ ਹਾਜ਼ਰ ਰਹੇ ਆ, ਉਹਦੇ ਵਾਸਤੇ ਕਿੰਨੀ ਕੁ ਮਿਹਨਤ ਕਰਨ ਦੀ ਲੋੜ ਹੈ ਇਸ ਲਈ?
ਜਿਹੜੀ ਬੀਜੇਪੀ ਉਹ ਇੱਕ ਕਾਡਰ ਬੇਸ ਪਾਰਟੀ ਆ। ਸਾਡਾ ਕਾਡਰ ਹਰ ਇੱਕ ਬੂਥ ਤੇ ਮੰਡਲ ਦੇ ਵਿੱਚ ਹੈਗਾ ਵਾ। ਉਹ ਜਿਹੜਾ ਸਾਡਾ ਕਾਡਰ ਆ, ਜਿਹੜਾ ਵੀ ਸਾਡਾ ਕੈਂਡੀਡੇਟ ਆਏਗਾ, ਉਹ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਅਸੀਂ ਉਹਨੂੰ ਜਿਤਾਵਾਂਗੇ।
ਲੱਗਦਾ ਕਿ ਸੰਨੀ ਦਿਓਲ ਨਹੀਂ ਆਏਗਾ? ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਕਿ ਅੱਗੇ ਸੰਨੀ ਦਿਓਲ ਨਹੀਂ ਆਣਗੇ ਫਿਰ।
ਮੈਂ ਇਹ ਨਹੀਂ ਕਿਹਾ ਸਨੀ ਦਿਓਲ ਨਹੀਂ ਆਉਣਗੇ। ਮੈਂ ਕਿਹਾ ਜਿਹੜੀ ਬੀਜੇਪੀ ਆ ਉਹ ਹਮੇਸ਼ਾ ਕਮਲ ਨਿਸ਼ਾਨ ਦੇਖਦੀ ਆ। ਜਿਹੜੇ ਵੀ ਸਾਡੇ ਵਰਕਰ ਆ, ਜਿੰਨੇ ਵੋਟਰ ਆ, ਜਿਹੜਾ ਵੀ ਕਮਲ ਨਿਸ਼ਾਨ ਹੋਏਗਾ, ਕੋਈ ਵੀ ਕੈਂਡੀਡੇਟ ਹੋਇਆ, ਅਸੀਂ ਉਸ ਨੂੰ ਜਿਤਾਵਾਂਗੇ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।